Punjab Civil Medical Services Association ਨੇ ਸਰਕਾਰ ਦੇ ਭਰੋਸੇ ਦੇ ਬਾਵਜੂਦ ਬਾਰਾਂ ਤੋਂ ਪੰਦਰਾਂ ਸਤੰਬਰ ਤੱਕ O P D ਸੇਵਾਵਾਂ ਬੰਦ ਰੱਖਣ ਦਾ ਐਲਾਨ ਕੀਤਾ ਹੈ। ਦਸ ਸਤੰਬਰ ਨੂੰ ਡਾਕਟਰਾਂ ਅਤੇ ਸਰਕਾਰ ਵਿਚਾਲੇ ਮੀਟਿੰਗ ਹੋਈ, ਪਰ ਮੀਟਿੰਗ ਦੇ ਵਿੱਚ ਸਰਕਾਰ ਵੱਲੋਂ ਸਿਰਫ ਮੰਗਾਂ ਮੰਨਣ ਦਾ ਭਰੋਸਾ ਦਿੱਤਾ ਗਿਆ ਹੈ। ਇਸ ਦੇ ਲਈ ਪੰਜਾਬ ਸਿਵਲ ਮੈਡੀਕਲ ਸਰਵਿਸਿਜ਼ ਐਸੋਸੀਏਸ਼ਨ ਨੇ ਬਾਰਾਂ ਤੋਂ ਪੰਦਰਾਂ ਸਤੰਬਰ ਤੱਕ O P D ਸੇਵਾਵਾਂ ਬੰਦ ਰੱਖਣ ਦਾ ਐਲਾਨ ਕੀਤਾ ਹੈ। ਸੋ ਪੰਜਾਬ ਦੇ ਵਿੱਚ ਅੱਜ ਤੋਂ ਹੋਰ ਵਧਣਗੀਆਂ ਮਰੀਜ਼ਾਂ ਦੀਆਂ ਮੁਸ਼ਕਿਲਾਂ, ਕਿਉਂਕਿ O P D ਨੂੰ ਪੂਰਨ ਤੌਰ ਤੇ ਬੰਦ ਕਰਨ ਦਾ ਜਿਹੜਾ ਕਿ ਐਲਾਨ ਕੀਤਾ ਗਿਆ, ਅੱਜ ਤੋਂ ਹੋਰ ਮਰੀਜ਼ਾਂ ਨੂੰ ਖੱਜਲ ਖੁਆਰ ਹੋਣਾ ਪਵੇਗਾ। O P D ਨੂੰ ਸਰਕਾਰੀ ਹਸਪਤਾਲਾਂ ਦੇ ਵਿੱਚ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ। ਪੰਦਰਾਂ ਤਰੀਕ ਤੱਕ ਹੜਤਾਲ ਤੇ ਨੇ ਸਰਕਾਰੀ ਹਸਪਤਾਲਾਂ ਦੇ ਵਿੱਚ ਡਾਕਟਰ, ਜਿੱਥੇ ਕਿ O P D ਸੇਵਾਵਾਂ ਪੂਰਨ ਤੌਰ ਤੇ ਬੰਦ ਕਰ ਦਿੱਤੀਆਂ ਗਈਆਂ ਨੇ। ਦੱਸ ਦਈਏ ਕਿ ਹਾਲਾਂਕਿ ਜਿਹੜੇ ਕਿ ਮੀਟਿੰਗ ਕੀਤੀ ਗਈ ਸੀ ਪ੍ਰਸ਼ਾਸਨ ਦੇ ਨਾਲ, ਪਰ ਕੋਈ ਵੀ ਸਿੱਟਾ ਨਹੀਂ ਨਿਕਲਿਆ, ਕਿਉਂਕਿ ਮੀਟਿੰਗ ਦੇ ਵਿੱਚ ਸਿਰਫ ਉਹਨਾਂ ਦੀਆਂ ਮੰਗਾਂ ਮੰਨਣ ਦਾ ਭਰੋਸਾ ਹੀ ਦਿੱਤਾ ਗਿਆ ਸੀ, ਲਿਖਤੀ ਰੂਪ ਦੇ ਵਿੱਚ ਨਹੀਂ ਦਿੱਤਾ ਗਿਆ ਸੀ। ਸੋ ਡਾਕਟਰਾਂ ਵੱਲੋਂ ਇਹ ਮੰਗ ਕੀਤੀ ਜਾ ਰਹੀ ਸੀ ਕਿ ਲਿਖਤੀ ਰੂਪ ਦੇ ਵਿੱਚ ਸਾਨੂੰ ਦਿੱਤਾ ਜਾਵੇ ਤਾਂ ਜੋ ਅਸੀਂ ਇਹ O P D ਸੇਵਾਵਾਂ ਨੂੰ ਜਿਹੜਾ ਕਿ ਬੰਦ ਕਰਨ ਦਾ ਐਲਾਨ ਕੀਤਾ ਹੈ ਉਹ ਅਸੀਂ ਨਾ ਕਰੀਏ। ਪਰ ਅੱਜ ਤੋਂ ਜਿਹੜਾ ਕਿ ਇਹ O P D ਸੇਵਾਵਾਂ ਨੂੰ ਬੰਦ ਰੱਖਣ ਦਾ ਫੈਸਲਾ ਲਿੱਤਾ ਗਿਆ ਹੈ। ਪੂਰੀ ਤਰ੍ਹਾਂ ਬੰਦ ਰਹਿਣਗੀਆਂ O P D ਸੇਵਾਵਾਂ। ਸਰਕਾਰੀ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਨੂੰ ਹੋਰ ਖੱਜਲ ਖੁਆਰ ਹੋਣਾ ਪਵੇਗਾ, ਪਰੇਸ਼ਾਨੀਆਂ ਵਧਣਗੀਆਂ। ਅੱਜ ਤੋਂ ਚਾਰ ਦਿਨਾਂ ਦੇ ਲਈ O P D ਮੁਕੰਮਲ ਤੌਰ ਤੇ ਬੰਦ ਕਰ ਦਿੱਤੀ ਗਈ ਹੈ। ਸੋ ਪੰਦਰਾਂ ਤਰੀਕ ਤੱਕ ਹੜਤਾਲ ਤੇ ਰਹਿਣਗੇ ਸਰਕਾਰੀ ਡਾਕਟਰ ਤੇ ਮਰੀਜ਼ਾਂ ਦੀਆਂ ਮੁਸ਼ਕਿਲਾਂ ਹੋਰ ਵਧਣਗੀਆਂ। ਸਰਕਾਰੀ ਹਸਪਤਾਲਾਂ ਦੇ ਵਿੱਚ O P D ਨੂੰ ਹੁਣ ਬੰਦ ਕੀਤਾ ਕੀਤਾ ਗਿਆ ਡਾਕਟਰਾਂ ਦੇ ਵੱਲੋਂ, ਕਿਉਂਕਿ ਉਹਨਾਂ ਦੀਆਂ ਜੋ ਮੰਗਾਂ ਸੀ ਭਰਤੀ ਨੂੰ ਲੈ ਕੇ, ਪ੍ਰਮੋਸ਼ਨ ਨੂੰ ਲੈ ਕੇ ਤੇ ਡਾਕਟਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਨੂੰ ਲੈ ਕੇ ਇਹ ਸਾਰੀਆਂ ਮੰਗਾਂ ਸਨ, ਜਿੱਥੇ ਕਿ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਸੀ। ਪਹਿਲਾਂ ਤਿੰਨ ਘੰਟੇ ਦੇ ਲਈ O P D ਨੂੰ ਬੰਦ ਰੱਖਿਆ ਗਿਆ ਸੀ ਤਿੰਨ ਦਿਨਾਂ ਦੇ ਲਈ, ਤੇ ਮਰੀਜ਼ਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪਿਆ ਸੀ। ਪਰ ਅੱਜ ਤੋਂ ਮਰੀਜ਼ਾਂ ਦੀਆਂ ਮੁਸ਼ਕਿਲਾਂ ਹੋਰ ਵਧਣਗੀਆਂ, ਕਿਉਂਕਿ ਅਗਲੇ ਚਾਰ ਦਿਨਾਂ ਦੇ ਲਈ O P D ਸੇਵਾਵਾਂ ਪੂਰਨ ਤੌਰ ਤੇ ਬੰਦ ਕਰਨ ਦਾ ਐਲਾਨ ਕੀਤਾ ਗਿਆ। ਸੋ ਅੱਜ ਤੋਂ ਸਰਕਾਰੀ ਹਸਪਤਾਲਾਂ ਦੇ ਵਿੱਚ O P D ਪੂਰੀ ਤਰ੍ਹਾਂ ਬੰਦ ਹੈ। ਅਗਲੇ ਚਾਰ ਦਿਨਾਂ ਦੇ ਲਈ ਪੰਦਰਾਂ ਤਾਰੀਖ ਤੱਕ ਡਾਕਟਰ ਨੇ ਜਿਹੜੇ ਕਿ ਉਹ ਹੜਤਾਲ ਤੇ ਨੇ, ਪੂਰਨ ਤੌਰ ਤੇ ਮੁਕੰਮਲ ਤੌਰ ਤੇ O P D ਨੂੰ ਚਾਰ ਦਿਨਾਂ ਦੇ ਲਈ ਬੰਦ ਕਰ ਦਿੱਤਾ ਗਿਆ ਹੈ। ਸੋ ਅੱਜ ਤੋਂ ਹੋਰ ਵਧਣਗੀਆਂ ਮਰੀਜ਼ਾਂ ਦੀਆਂ ਮੁਸ਼ਕਿਲਾਂ, ਖੱਜਲ ਖੁਆਰ ਹੋਣਾ ਪਵੇਗਾ, ਕਿਉਂਕਿ O P D ਸੇਵਾਵਾਂ ਨੇ ਜਿਹੜੇ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਡਾਕਟਰਾਂ ਵੱਲੋਂ ਹੜਤਾਲ ਦੇ ਕਾਰਨ ਬੰਦ ਕੀਤੀਆਂ ਗਈਆਂ ਨੇ। ਸੋ O P D ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ। ਸਰਕਾਰੀ ਹਸਪਤਾਲਾਂ ਦੇ ਵਿੱਚ ਮੁਕੰਮਲ ਤੌਰ ਤੇ ਅਗਲੇ ਚਾਰ ਦਿਨਾਂ ਦੇ ਲਈ O P D ਬੰਦ ਕਰ ਦਿੱਤੀ ਗਈ ਹੈ। ਸਰਕਾਰੀ ਹਸਪਤਾਲਾਂ ਵਿੱਚ O P D ਪੂਰੀ ਤਰ੍ਹਾਂ ਬੰਦ, ਪੰਦਰਾਂ ਤਰੀਕ ਤੱਕ ਹੜਤਾਲ ਤੇ ਨੇ ਸਰਕਾਰੀ ਡਾਕਟਰ। ਮੰਗਾਂ ਬਾਰੇ ਲਿਖਤੀ ਦੇ ਵਿੱਚ ਭਰੋਸਾ ਨਹੀਂ ਦਿੱਤਾ। ਹਾਲਾਂਕਿ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਸੀ, ਲਿਖਤੀ ਰੂਪ ਦੇ ਵਿੱਚ ਨਹੀਂ ਦਿੱਤਾ ਗਿਆ। ਇਸ ਖਬਰ ਤੇ ਨਰਿੰਦਰ ਗੁਪਤਾ ਸਾਡੇ ਨਾਲ ਜੁੜ ਚੁੱਕੇ ਨੇ ਵਧੇਰੇ ਜਾਣਕਾਰੀ ਦੇ ਲਈ। ਸੋ ਨਰਿੰਦਰ, ਅੱਜ ਤੋਂ ਹੋਰ ਮਰੀਜ਼ਾਂ ਦੀਆਂ ਮੁਸ਼ਕਿਲਾਂ ਵਧਣਗੀਆਂ ਕਿਉਂਕਿ O P D ਨੂੰ ਬੰਦ ਕਰ ਦਿੱਤਾ ਗਿਆ ਮੁਕੰਮਲ ਤੌਰ ਤੇ। ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਕੋਈ ਸਿੱਟਾ ਨਹੀਂ ਜਿਹੜਾ ਕਿ ਨਿਕਲਦਾ ਹੋਇਆ ਦਿਖਿਆ। ਜੀ
ਹਾਂ ਬਿਲਕੁਲ, ਦੇਖੋ ਪਰਮਜੀਤ, ਗੱਲ ਕਰੀਏ ਤੇ ਕੱਲ ਜਿਹੜੀ ਹੈ ਪੰਜਾਬ ਸਰਕਾਰ ਦੇ ਨਾਲ ਇਹਨਾਂ ਦੀ ਇੱਕ ਮੀਟਿੰਗ ਹੁੰਦੀ ਹੈ, ਜਿਹੜੇ ਕਿ ਸੇ- ਆਪਣੇ ਸਿਹਤ ਮੰਤਰੀ ਹੈ ਬਲਬੀਰ ਸਿੰਘ ਸਿੱਧੂ, ਉਹਨਾਂ ਦੇ ਨਾਲ ਇੱਕ ਜਿਹੜੀ ਮੀਟਿੰਗ ਇਹਨਾਂ ਦੀ ਹੁੰਦੀ ਹੈ, ਪਰ ਉਹ ਜਿਹੜਾ ਸਿੱਟਾ ਵਾ ਬੇਨਤੀਜਾ ਸਿੱਟਾ ਨਿਕਲਦਾ ਵਾ। ਕਿਤੇ ਨਾ ਕਿਤੇ ਮੰਗਾਂ ਜ਼ਰੂਰ ਮੰਨੀਆਂ ਜਾਂਦੀਆਂ ਵਾ ਵੀ ਅਸੀਂ ਜਿਹੜੀਆਂ ਤੁਹਾਡੇ ਕਾਨੂੰਨ ਜਿਹੜੇ ਨੇ ਲਿਆਵਾਂਗੇ, ਭਰਤੀ ਵੀ ਕੀਤੀ ਜਾਊਗੀ, ਤੁਹਾਡਾ ਸੁਰੱਖਿਆ ਕਾਨੂੰਨ ਵੀ ਲਿਆਇਆ ਜਾਊਗਾ, ਤੇ ਮੰਗਾਂ ਮੰਨ ਲਈ ਤੇ ਪਰ ਜਦੋਂ ਡਾਕਟਰ ਕਹਿੰਦੇ ਕਿ ਸਾਨੂੰ ਇਹਨੂੰ ਲਿਖਤ ਦਿੱਤਾ ਜਾਵੇ ਤੇ ਸਰਕਾਰ ਉਸ ਵੇਲੇ ਜਿਹੜੀ ਬੈਕਫੁੱਟ ਤੇ ਆ ਜਾਂਦੀ ਹੈ, ਜਦੋਂ ਕਿ ਲਿਖਤੀ ਦੀ ਗੱਲ ਆਉਂਦੀ ਹੈ, ਤੇ ਉਸ ਨੂੰ ਲੈ ਕੇ ਫਿਰ ਜਿਹੜਾ ਵਾ ਰੋਸ਼ ਇਹਨਾਂ ਦੇ ਵਿੱਚ ਦੁਬਾਰਾ ਜਿਹੜਾ ਪਾਉਣਾ ਪੈਂਦਾ ਵਾ।
ਜੀ
ਤੇ ਉਹ ਜਿਹੜੀ ਹੈ ਦੁਬਾਰਾ ਅੱਜ ਜਿਹੜੀ ਇਹਨਾਂ ਦੀ ਮੰਗ ਜਿਹੜੀ ਹੈ ਹੁਣ ਸਵੇਰੇ ਅੱਠ ਵਜੇ ਤੋਂ ਲੈ ਕੇ ਲਗਾਤਾਰ ਜਿਹੜੀ ਹੈ ਹੁਣ ਓਪੀਡੀ ਬੰਦ ਰਹੇਗੀ। ਉਹ ਇੱਥੋਂ ਤੱਕ ਕਿ ਆਪਰੇਸ਼ਨ ਥੀਏਟਰ ਵੀ ਬੰਦ ਰਹਿਣਗੇ, ਓਟੀ ਵੀ ਬੰਦ ਰਹਿਣਗੀਆਂ, ਤੇ ਕਿਤੇ ਨਾ ਕਿਤੇ ਮਰੀਜ਼ਾਂ ਨੂੰ ਜਿਹੜਾ ਵਾ ਭਾਰੀ ਜਿਹੜਾ ਮੁਸ਼ਕਲ ਦਾ ਹੁਣ ਜਿਹੜਾ ਵਾ ਤਿੰਨ ਦਿਨ ਹੋਰ ਸਾਹਮਣਾ ਜਿਹੜਾ ਵਾ ਕਰਨਾ ਪਏਗਾ, ਕਿਉਂਕਿ ਗੱਲ ਕਰੀਏ ਬਾਰਾਂ, ਤੇਰਾਂ, ਚੌਦਾਂ ਲਗਾਤਾਰ ਜਿਹੜੀ ਆ ਹੁਣ ਤਿੰਨ ਦਿਨ ਵਾਸਤੇ ਲਗਾਤਾਰ ਓਪੀਡੀਆਂ ਜਿਹੜੀਆਂ ਬੰਦ ਰਹਿਣਗੀਆਂ, ਉਸ ਤੋਂ ਬਾਅਦ ਆਪਰੇਸ਼ਨ ਥੀਏਟਰ ਬੰਦ ਰਹਿਣਗੇ, ਸਿਰਫ ਜੱਚਾ ਬੱਚਾ ਵਾਰਡ ਤੇ ਐਮਰਜੈਂਸੀ, ਇਹ ਦੋ ਸੇਵਾਵਾਂ ਜਿਹੜੀਆਂ ਸਿਰਫ ਚੱਲਣਗੀਆਂ ਪੂਰੇ ਪੰਜਾਬ ਦੇ ਵਿੱਚ। ਤੇ ਕਿਤੇ ਨਾ ਕਿਤੇ ਜਿਹੜੇ ਨੇ ਲੋਕ ਜਿਹੜੇ ਨੇ ਜਾਂ ਮਰੀਜ਼ ਜਿਹੜੇ ਨੇ ਆਉਣਗੇ, ਉਹਨਾਂ ਨੂੰ ਹੁਣ ਜਿਹੜਾ ਵਾ ਇਹ ਤਿੰਨ ਦਿਨ ਹੋਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏਗਾ। ਅਗਰ ਡਾਕਟਰਾਂ ਦਾ ਵੀ ਕਹਿਣਾ ਕਿ ਅਗਰ ਸਰਕਾਰ ਸਾਡੀਆਂ ਮੰਗਾਂ ਨੂੰ ਹਾਲੇ ਵੀ ਨਹੀਂ ਮੰਨੇਗੀ ਜਾਂ ਸਾਨੂੰ ਜਿਹੜੀਆਂ ਲਿਖਤ ਨਹੀਂ ਦੇਗੀ ਤੇ ਜਿਹੜੀ ਆਉਣ ਵਾਲੇ ਸਮੇਂ ਵਿੱਚ ਐਮਰਜੈਂਸੀ ਵੀ ਬੰਦ ਕੀਤੀ ਜਾ ਸਕਦੀ ਹੈ, ਜੱਚਾ ਬੱਚਾ ਵਾਰਡ ਦੀ ਜਿਹੜੀ ਡਿਲੀਵਰੀਆਂ ਵਾ ਉਹ ਵੀ ਬੰਦ ਕੀਤੀਆਂ ਜਾ ਸਕਦੀਆਂ, ਤੇ ਕਿਤੇ ਨਾ ਕਿਤੇ ਜਿਹੜਾ ਵਾ ਆਉਣ ਵਾਲੇ ਸਮੇਂ ਵਿੱਚ ਹੋਰ ਜਿਹੜੀਆਂ ਵਾ ਮੁਸ਼ਕਲਾਂ ਜਿਹੜੀਆਂ ਵਾ ਪੰਜਾਬ ਸਰਕਾਰ ਦੀਆਂ ਵੱਧਦੀਆਂ ਦਿਖਾਈ ਦਿੰਦੀਆਂ ਪਈਆਂ ਤੇ ਮਰੀਜ਼ਾਂ ਦੀਆਂ ਵੀ ਜਿਹੜੀਆਂ ਵੱਧਦੀਆਂ ਦਿਖਾਈ ਦੇ ਰਹੀਆਂ ਕਿ ਜਿਸ ਤਰ੍ਹਾਂ ਡਾਕਟਰ ਜਿਹੜੇ ਨੇ ਲਗਾਤਾਰ ਆਪਣਾ ਜਿਹੜਾ ਵਾ ਵਿਰੋਧ ਪ੍ਰਦਰਸ਼ਨ ਕਰਦੇ ਹੋਏ ਦਿਖਾਈ ਦਿੱਤੇ ਨੇ। ਅੱਜ ਅਗਰ ਗੱਲ ਕਰੀਏ ਤੇ ਪਹਿਲਾ ਦਿਨ ਹੈਗਾ ਵਾ, ਦੂਜਾ ਪੜਾਅ ਜਿਹੜਾ ਸ਼ੁਰੂ ਹੋ ਗਿਆ ਵਾ, ਦੂਜੇ ਪੜਾਅ ਦਾ ਅੱਜ ਪਹਿਲਾ ਦਿਨ ਹੈ ਜਿਹਦੇ ਤੇ ਕਿ ਲਗਾਤਾਰ ਅੱਜ ਜਿਹੜੀ ਹੈ ਸਾਰਾ ਦਿਨ ਓਪੀਡੀ ਬੰਦ ਰਹੇਗੀ, ਸਾਰਾ ਦਿਨ ਜਿਹੜੇ ਨੇ ਆਪਰੇਸ਼ਨ ਥੀਏਟਰ ਬੰਦ ਰਹਿਣਗੇ, ਕਿਸੇ ਦਾ ਵੀ ਆਪਰੇਸ਼ਨ ਨਹੀਂ ਕੀਤਾ ਜਾਏਗਾ ਤੇ ਨਾ ਹੀ ਕੋਈ ਓਪੀਡੀ ਦੇਖੀ ਜਾਏਗੀ ਜਿਹੜਾ ਤੇ ਨਾ ਹੀ ਕੋਈ ਪਰਚੀ ਜਿਹੜੀ ਹੈ ਕੱਟੀ ਜਾਏਗੀ। ਸਿਰਫ ਇੱਕ ਐਮਰਜੈਂਸੀ ਸੇਵਾਵਾਂ ਨੂੰ ਛੱਡ ਕੇ ਬਾਕੀ ਸਾਰੀਆਂ ਸੇਵਾਵਾਂ ਜਿਹੜੀਆਂ ਜਲੰਧਰ ਜ਼ਿਲ੍ਹੇ ਦੇ ਕਿ ਪੂਰੇ ਪੰਜਾਬ ਦੇ ਸਿਵਲ ਹਸਪਤਾਲ ਦੇ ਵਿੱਚ, ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜੀਆਂ ਬੰਦ ਰਹਿਣਗੀਆਂ। ਤੇ ਇਸ ਨੂੰ ਲੈ ਕੇ ਜਿਹੜਾ ਵਾ ਮਰੀਜ਼ਾਂ ਦੇ ਵਿੱਚ ਵੀ ਖਾਸੀ ਜਿਹੜੀ ਹੈ ਪਰੇਸ਼ਾਨੀ ਦਾ ਸਾਹਮਣਾ ਉਹਨਾਂ ਨੂੰ ਵੀ ਕਰਨਾ ਪੈ ਰਿਹਾ, ਕਿਉਂਕਿ ਜਿਹੜੇ ਮਰੀਜ਼ ਹੁਣ ਜਿਨ੍ਹਾਂ ਨੂੰ ਨਹੀਂ ਪਤਾ ਉਹ ਜਿਹੜੇ ਦੂਰੋਂ ਦਰਾੜੋਂ ਆ ਰਹੇ ਨੇ ਉਹਨਾਂ ਨੂੰ ਜਿਹੜਾ ਵਾ ਖਾਲੀ ਹੱਥ ਵਾਪਸ ਜਾਣਾ ਪੈ ਰਿਹਾ, ਕਿਉਂਕਿ ਡਾਕਟਰ ਕੋਈ ਵੀ ਉਹਨਾਂ ਨੂੰ ਨਹੀਂ ਦੇਖ ਰਿਹਾ, ਸਿਰਫ ਇੱਕ ਐਮਰਜੈਂਸੀ ਛੱਡ ਕੇ। ਤੇ ਉਹਨਾਂ ਵਿੱਚ ਵੀ ਜਿਹੜਾ ਵਾ ਕਾਫੀ ਜਿਹੜਾ ਰੋਸ਼ ਦੇਖਣ ਨੂੰ ਮਿਲਦਾ ਪਿਆ। ਡਾਕਟਰ ਦਾ ਰੋਸ਼ ਹੈਗਾ ਹੈਗਾ, ਪਰ ਜਿਹੜੇ ਮਰੀਜ਼ ਦੂਰੋਂ ਆਉਂਦੇ ਨੇ ਉਹ ਵੀ ਜਦੋਂ ਨਿਰਾਸ਼ ਹੋ ਕੇ ਜਾਂਦੇ ਨੇ ਤੇ ਉਹਨਾਂ ਵਿੱਚ ਵੀ ਜਿਹੜਾ ਵਾ ਰੋਸ਼ ਜਿਹੜਾ ਵਾ ਪੰਜਾਬ ਸਰਕਾਰ ਦੇ ਪ੍ਰਤੀ ਉਹ ਉਹ ਡਾਕਟਰਾਂ ਦੇ ਪ੍ਰਤੀ ਦੇਖਣ ਨੂੰ ਮਿਲ ਰਿਹਾ ਵਾ ਆਪਣਾ। ਤੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਜਿਹੜਾ ਵਾ ਇਸ ਲਈ ਠੋਸ ਕਦਮ ਚੱਕਣੇ ਚਾਹੀਦੇ ਨੇ, ਠੋਸ ਸਿੱਟੇ ਤੇ ਆਉਣਾ ਚਾਹੀਦਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਜਿਹੜੀਆਂ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਔਰ ਮਰੀਜ਼ ਜਿਹੜੇ ਡਾਕਟਰ ਆਪਣੀ ਸਟ੍ਰਾਈਕ ਵਾਪਸ ਲੈ ਕੇ ਆਪਣੇ ਸੀਟਾਂ ਤੇ ਬਹਿ ਕੇ ਤੇ ਮਰੀਜ਼ਾਂ ਦਾ ਜਿਹੜਾ ਵਾ ਇਲਾਜ ਕਰ ਸਕਣ, ਕਿਉਂਕਿ ਡਾਕਟਰ ਨੂੰ ਇੱਕ ਰੱਬ ਦਾ ਦਰਜਾ ਦਿੱਤਾ ਗਿਆ ਵਾ ਕਿ ਤੇ ਅਗਰ ਅਗਰ ਉਹਨਾਂ ਦੀਆਂ ਮੰਗਾਂ ਹੀ ਨਹੀਂ ਮੰਨੀਆਂ ਜਾਣਗੀਆਂ। ਅਗਰ ਦੂਜੇ ਪਾਸੇ ਮੈਂ ਦੇਖੋ ਇਹ ਜ਼ਰੂਰ ਦੱਸਣਾ ਚਾਹਾਂਗਾ, ਜਦੋਂ ਪੰਜਾਬ ਦੀ ਸਰਕਾਰ ਆਈ ਸੀ ਤੇ ਉਹਨਾਂ ਦੀਆਂ ਦੋ ਜਿਹੜੀਆਂ ਮੇਨ ਮੁੱਦੇ ਸੀ ਕਿ ਇੱਕ ਸੀ ਕਿ ਸਿੱਖਿਆ ਨੂੰ ਜਿਹੜਾ ਵਾ ਡਿਵੈਲਪ ਕਰਨਾ ਤੇ ਦੂਜਾ ਸੀ ਕਿ ਪੰਜਾਬ ਦੇ ਵਿੱਚ ਜਿਹੜੀਆਂ ਸਿਹਤ ਸਹੂਲਤਾਂ ਜਿਹੜੀਆਂ ਵਾ ਉਹਨਾਂ ਨੂੰ ਜਿਹੜਾ ਵਾ ਡਿਵੈਲਪ ਡਿਵੈਲਪ ਕਰਨਾ, ਉਹਨਾਂ ਨੂੰ ਜਿਹੜਾ ਉੱਚ ਚੁੱਕਣਾ।
ਜੀ
ਤੇ ਕਿਤੇ ਨਾ ਕਿਤੇ ਇਹੋ ਜਿਹੜੀਆਂ ਦੋ ਜਿਹੜੀਆਂ ਇਸ ਵੇਲੇ ਪੰਜਾਬ ਸਰਕਾਰ ਦੀ ਵਿਪਤਾ ਦਾ ਜਿਹੜਾ ਵਾ ਕਾਰਨ ਬਣੀਆਂ ਹੋਈਆਂ ਵਾ, ਜਿਹਦੇ ਵਿੱਚ ਕੀ ਹੈ ਬਿਲਕੁਲ ਜਿਹੜੀ ਗੱਲ ਕਰੀਏ ਤੇ ਸਿਹਤ ਵਿਭਾਗ ਜਿਹੜਾ ਵਾ ਹੁਣ ਜਿਹੜਾ ਹੜਤਾਲਾਂ ਦੇ ਉੱਤੇ ਚੱਲ ਰਿਹਾ ਹੈਗਾ ਵਾ, ਓਪੀਡੀ ਬੰਦ ਹੈ, ਕੋਈ ਸਿੱਟਾ ਨਹੀਂ ਨਿਕਲ ਰਿਹਾ ਹੈਗਾ, ਤੇ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਜਿਹੜਾ ਪੰਜਾਬ ਸਰਕਾਰ ਦੀ ਜਿਹੜੀ ਹੈ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਜਿਹੜਾ ਉਹਨਾਂ ਨੂੰ ਪੈ ਸਕਦਾ ਹੈਗਾ ਵਾ। ਤੇ ਇਸ ਲਈ ਪੰਜਾਬ ਸਰਕਾਰ ਨੂੰ ਇਹਦੇ ਜਿਹੜੇ ਨੇ ਕੋਈ ਮਜ਼ਬੂਤ ਸਿੱਟੇ ਜਿਹੜੇ ਨੇ ਇਹਨਾਂ ਨਾਲ ਹੱਲ ਕਰਨੇ ਚਾਹੀਦੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਮਰੀਜ਼ਾਂ ਨੂੰ ਉਹ ਡਾਕਟਰ ਆਪਣੇ ਜਿਹੜਾ ਵਾ ਸੀਟਾਂ ਤੇ ਬਹਿ ਕੇ ਮਰੀਜ਼ਾਂ ਦਾ ਇਲਾਜ ਜਿਹੜਾ ਪਰਮਜੀਤ ਸਹੀ ਢੰਗ ਨਾਲ ਕਰ ਸਕਣ। ਜੀ
ਜੀ ਬਿਲਕੁਲ, ਜਿਹੜੀ ਕਿ ਮੰਗਾਂ ਨੇ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਹਾਲਾਂਕਿ ਮੀਟਿੰਗ ਕੀਤੀ ਗਈ, ਸਿੱਟਾ ਨਹੀਂ ਨਿਕਲਿਆ। ਹਾਲਾਂਕਿ ਸਰਕਾਰ ਦੇ ਵੱਲੋਂ ਕਿਹਾ ਗਿਆ, ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਮੰਗਾਂ ਮੰਨ ਲਈਆਂ ਜਾਣਗੀਆਂ, ਪਰ ਫਿਰ ਵੀ ਡਾਕਟਰਾਂ ਵੱਲੋਂ ਇਹ ਹੜਤਾਲ ਕੀਤੀ ਜਾ ਰਹੀ ਹੈ।
ਹਾਂ ਬਿਲਕੁਲ, ਦੇਖੋ ਪੀ ਸੀ ਐਮ ਐਸ ਦੀ ਜਿਹੜੀ ਹੈ ਮੀਟਿੰਗ ਜਿਹੜੀ ਹੈ ਕੱਲ੍ਹ ਜਿਹੜੀ ਹੈ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਨਾਲ ਹੁੰਦੀ ਹੈ। ਉਹ ਉਹਦੇ ਵਿੱਚ ਕਈ ਜਿਹੜੇ ਨੇ ਅਫਸਰ ਰੈਂਕ ਦੇ ਵੀ, ਸੈਕਟਰੀ ਵੀ ਜਿਹੜੇ ਨੇ ਬੈਠਦੇ ਨੇ, ਚੀਫ ਸੈਕਟਰੀ ਵੀ ਬੈਠਦੇ ਨੇ ਜਦੋਂ ਮੀਟਿੰਗ ਹੁੰਦੀ ਹੈ।
ਜੀ
ਤੇ ਉਹ ਜਿਹੜੀ ਸਿੱਟਾ ਤੇ ਤਾਂ ਜ਼ਰੂਰ ਨਿਕਲ ਜਾਂਦਾ ਵਾ, ਪਰ ਉਹਨਾਂ ਨੇ ਕਿਹਾ ਇਹ ਵੀ ਕਹਿ ਦਿੰਦੇ ਨੇ ਵੀ ਭਰਤੀ ਜਿਹੜੀ ਹੈ ਡਾਕਟਰਾਂ ਦੀ ਅਸੀਂ ਜਿਹੜੀ ਹੈ ਜਲਦ ਕਰਾਂਗੇ, ਜਿਹੜਾ ਤੁਹਾਡਾ ਸੁਰੱਖਿਆ ਕਾਨੂੰਨ ਆ ਉਹ ਵੀ ਅਸੀਂ ਜਲਦ ਜਿਹੜਾ ਲੈ ਕੇ ਆਵਾਂਗੇ, ਹੋਰ ਵੀ ਜਿਹੜੀਆਂ ਤੁਹਾਡੀਆਂ ਮੰਗਾਂ ਵਾ ਅਸੀਂ ਤੁਹਾਡੀਆਂ ਮੰਗਾਂ ਮੰਨ ਲੈਂਦੇ ਹਾਂ। ਪਰ ਗੱਲ ਪਰਮਜੀਤ ਫਿਰ ਉੱਥੇ ਆ ਜਾਂਦੀ ਹੈ ਕਿ ਜਦੋਂ ਕਹਿੰਦੇ ਕਿ ਸਾਨੂੰ ਇਹਨੂੰ ਲਿਖਤੀ ਦਿੱਤਾ ਜਾਵੇ ਕਿ ਸਾਡੀਆਂ ਮੰਨਾਂ ਮੰਗਾਂ ਕਦੋਂ ਤੱਕ ਤੁਸੀਂ ਜਿਹੜੀਆਂ ਪੂਰੀਆਂ ਕਰੋਗੇ, ਕਿੰਨਾ ਸਮਾਂ ਤੁਹਾਨੂੰ ਚਾਹੀਦਾ ਵਾ, ਸਾਨੂੰ ਇਹ ਲਿਖ ਕੇ ਦਿਓ।
ਜੀ
ਤੇ ਉਸ ਵੇਲੇ ਸਰਕਾਰ ਜਿਹੜੀ ਹੈ ਬੈਕ ਫੁੱਟ ਤੇ ਆ ਜਾਂਦੀ ਹੈ, ਉਹਨਾਂ ਨੂੰ ਲਿਖਤ ਨਹੀਂ ਦਿੰਦੀ ਹੈਗੀ। ਤੇ ਜਦੋਂ ਲਿਖਤ ਲਿਖਤੀ ਨਹੀਂ ਦਿੱਤਾ ਜਾਂਦਾ ਤੇ ਉਸ ਨੂੰ ਲੈ ਕੇ ਫਿਰ ਜਿਹੜੇ ਪੀ ਸੀ ਐਮ ਐਸ ਵੱਲੋਂ ਜਿਹੜਾ ਜਿਹੜਾ ਦੂਜੇ ਪੜਾਅ ਦਾ ਐਲਾਨ ਕਰ ਦਿੱਤਾ ਜਾਂਦਾ ਵਾ ਕਿ ਅੱਜ ਜਿਹੜੇ ਅੱਜ ਤੋਂ ਜਿਹੜੀ ਹੈ ਓਪੀਡੀ ਪੂਰੇ ਦਿਨ ਲਈ ਬੰਦ ਕੀਤੀਆਂ ਜਾਣਗੀਆਂ, ਓਟੀ ਆਪਰੇਸ਼ਨ ਥੀਏਟਰ ਪੂਰੇ ਦਿਨ ਲਈ ਬੰਦ ਕੀਤੇ ਜਾਣਗੇ, ਕਿਸੇ ਦਾ ਆਪਰੇਸ਼ਨ ਨਹੀਂ ਹੋਏਗਾ, ਕੋਈ ਓਪੀਡੀ ਨਹੀਂ ਚੱਲੀ ਜਾਏਗੀ। ਤੇ ਉਸ ਨੂੰ ਲੈ ਕੇ ਲਗਾਤਾਰ ਸਵੇਰੇ ਅੱਠ ਵਜੇ ਤੋਂ ਜਿਹੜੀ ਹੈ ਪੂਰੇ ਪੰਜਾਬ ਦੇ ਵਿੱਚ ਓਪੀਡੀ ਔਰ ਜਿਹੜੀਆਂ ਓਟੀ ਜਿਹੜੇ ਨੇ ਬਿਲਕੁਲ ਬੰਦ ਪਏ ਨੇ, ਡਾਕਟਰ ਜਿਹੜੇ ਨੇ ਹੜਤਾਲ ਦੇ ਉੱਤੇ ਨੇ, ਆਪਣਾ ਸਟ੍ਰਾਈਕ ਕਰ ਰਹੇ ਨੇ, ਮੁਜ਼ਾਹਰਾ ਕਰ ਰਹੇ ਨੇ। ਤੇ ਉਸ ਨੂੰ ਲੈ ਕੇ ਜਿਹੜਾ ਵਾ ਮਰੀਜ਼ਾਂ ਨੂੰ ਜਿਹੜਾ ਵਾ ਫਿਰ ਮੈਂ ਕਹਿੰਦਾ ਕਿ ਸਾਹਮਣਾ ਜਿਹੜਾ ਵਾ ਮਰੀਜ਼ਾਂ ਨੂੰ ਕਰਨਾ ਪੈ ਰਿਹਾ, ਲੋਕਾਂ ਨੂੰ ਕਰਨਾ ਪੈ ਰਿਹਾ।
ਜੀ ਬਿਲਕੁਲ, ਮਰੀਜ਼ਾਂ ਦੇ ਲਈ ਵੱਡੀ ਚੁਣੌਤੀ, ਕਿਉਂਕਿ ਚਾਰ ਦਿਨਾਂ ਦੇ ਲਈ ਓਪੀਡੀ ਬੰਦ ਰਹੇਗੀ। ਪ੍ਰਾਈਵੇਟ ਹਸਪਤਾਲ ਜਿਹੜੇ ਮਰੀਜ਼ ਨਹੀਂ ਜਾ ਸਕਦੇ, ਜੋ ਬਿਲਕੁਲ ਸਿਵਲ ਹਸਪਤਾਲ ਦੇ ਸਹਾਰੇ ਹੁੰਦੇ ਨੇ ਕਿ ਸਿਵਲ ਹਸਪਤਾਲ ਦੇ ਵਿੱਚ ਜਾ ਕੇ ਅਸੀਂ ਇਲਾਜ ਕਰਵਾ ਸਕੀਏ, ਸੋ ਉਹਨਾਂ ਦੇ ਲਈ ਕਾਫੀ ਜ਼ਿਆਦਾ ਜਿਹੜੀ ਕਿ ਮੁਸ਼ਕਿਲ ਸਮਾਂ ਹੈ ਚਾਰ ਦਿਨ। ਜੀ
ਹਾਂ ਬਿਲਕੁਲ, ਦੇਖੋ ਪਰਮਜੀਤ ਗੱਲ ਕਰਦੇ ਹਾਂ ਵੀ ਅਗਰ ਗੱਲ ਕਰੀਏ ਤਾਂ ਸਿਵਲ ਹਸਪੀਟਲ ਜਿਹੜਾ ਵਾ ਅਗਰ ਪਰਚੀ ਉੱਥੇ ਦਸ ਰੁਪਏ ਦੀ ਬਣਦੀ ਹੈ ਤੇ ਅਗਰ ਕੋਈ ਪ੍ਰਾਈਵੇਟ ਹਸਪੀਟਲ ਜਾਂਦਾ ਤਾਂ ਉੱਥੇ ਇੱਕ ਮਿਨੀਮਮ ਦੋ ਸੌ ਤੋਂ ਲੈ ਕੇ ਪੰਜ ਸੌ ਰੁਪਏ ਤੱਕ ਦੀ ਜਿਹੜੀ ਹੈ ਪਰਚੀ ਜਿਹੜੀ ਹੈ ਸ਼ੁਰੂਆਤ ਬਣਦੀ ਹੈ।
ਜੀ
ਤੇ ਜਿਸ ਨੂੰ ਲੈ ਕੇ ਇੱਕ ਗਰੀਬ ਜਿਹੜਾ ਤਬਕਾ ਹੈਗਾ ਵਾ ਉਹ ਅਗਰ ਗੱਲ ਕਰੀਏ ਜਾਂ ਮਿਡਲ ਕਲਾਸ ਦੀ ਗੱਲ ਕਰ ਲੈਂਦੇ ਆ ਤੇ ਉਹ ਜਿਹੜਾ ਵਾ ਜ਼ਿਆਦਾ ਸਿਵਲ ਹਸਪੀਟਲ ਨੂੰ ਪ੍ਰੈਫਰ ਕਰਦਾ ਵਾ, ਸਿਵਲ ਹਸਪੀਟਲ ਦੇ ਵਿੱਚ ਆਪਣੇ ਪੇਸ਼ੈਂਟ ਲੈ ਕੇ ਆਉਂਦਾ ਵਾ, ਤੇ ਕਿਉਂਕਿ ਉੱਥੇ ਜਿਹੜਾ ਇਲਾਜ ਜਿਹੜਾ ਵਾ ਸਸਤਾ ਕੀਤਾ ਜਾਂਦਾ ਵਾ। ਦੂਜੀ ਗੱਲ ਹੈ ਕਿ ਕਈ ਚੀਜ਼ਾਂ ਦੇ ਇਲਾਜ ਇੱਦਾਂ ਨੇ ਜਿਹੜੇ ਬਿਲਕੁਲ ਫ੍ਰੀ ਹੈਗੇ ਨੇ, ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਵਾ।
ਜੀ
ਤੇ ਉਹ ਜਿਹੜੇ ਚਾਰ ਦਿਨ ਜਿਹੜਾ ਵਾ ਹੁਣ ਉਹਨਾਂ ਨੂੰ ਜਿਹੜਾ ਵਾ ਅਗਰ ਪ੍ਰਾਈਵੇਟ ਹਸਪੀਟਲ ਦੇ ਜਾਂਦੇ ਨੇ ਤੇ ਜਿੱਥੇ ਉਹਨਾਂ ਦਾ ਇਲਾਜ ਸੌ ਰੁਪਏ 'ਚ ਹੋਣਾ ਵਾ ਉੱਥੇ ਉਹੀ ਇਲਾਜ ਉਹਨਾਂ ਦਾ ਇੱਕ ਹਜ਼ਾਰ ਰੁਪਏ ਦੇ ਵਿੱਚ ਜਾਂ ਦੋ ਹਜ਼ਾਰ ਰੁਪਏ ਦੇ ਵਿੱਚ ਹੋਏਗਾ। ਤੇ ਕਿਤੇ ਨਾ ਕਿਤੇ ਜਿਹੜਾ ਵਾ ਉਹਨਾਂ ਨੂੰ ਮਹਿੰਗਾਈ ਦਾ ਵੀ ਸਾਹਮਣਾ ਕਰਨਾ ਪਏਗਾ, ਉਹਨਾਂ ਦਾ ਖਰਚਾ ਵੀ ਜ਼ਿਆਦਾ ਆਏਗਾ, ਕਿਉਂਕਿ ਜਿਹੜੇ ਚਾਰ ਦਿਨ ਵਾਸਤੇ ਉਹਨਾਂ ਨੂੰ ਪਰੇਸ਼ਾਨੀ ਤੇ ਹੈਗੀ ਹੈਗੀ ਆ। ਪਰ ਦੂਜੇ ਪਾਸੇ ਅਗਰ ਗੱਲ ਕਰ ਲੈਂਦੇ ਪ੍ਰਾਈਵੇਟ ਹਸਪੀਟਲ ਦੀ ਜਿਹੜੀ ਹੁਣ ਚਾਂਦੀ ਜਿਹੜੀ ਹੈ ਚਾਰ ਦਿਨਾਂ ਵਾਸਤੇ ਜਿਹੜੀ ਹੈ ਜ਼ਿਆਦਾ ਹੋਏਗੀ, ਕਿਉਂਕਿ ਜਿਹੜੇ ਪੇਸ਼ੈਂਟ ਹੈਗੇ ਨੇ ਜਿਹਨਾਂ ਨੂੰ ਜ਼ਿਆਦਾ ਐਮਰਜੈਂਸੀ ਹੈ ਉਹ ਜਿਹੜੇ ਨੇ ਹੁਣ ਪ੍ਰਾਈਵੇਟ ਹਸਪਤਾਲਾਂ ਵਿੱਚ ਵੀ ਜਾਣਗੇ, ਉੱਥੇ ਉਹਨਾਂ ਦਾ ਇਲਾਜ ਹੋਏਗਾ, ਕਿਉਂਕਿ ਜਿਹੜੇ ਕੋਈ ਜ਼ਿਆਦਾ ਐਮਰਜੈਂਸੀ ਵਾਲੇ ਹੋਣਗੇ ਉਹਨਾਂ ਨੂੰ ਉੱਥੇ ਜਾਣਾ ਪਏਗਾ। ਤੇ ਕਿਤੇ ਨਾ ਕਿਤੇ ਪ੍ਰਾਈਵੇਟ ਹਸਪਤਾਲਾਂ ਦੀ ਜਿਹੜੀ ਹੈ ਹੁਣ ਜਿਹੜੀ ਹੈ ਚਾਰ ਦਿਨਾਂ ਵਾਸਤੇ ਚਾਂਦੀ ਰਹੇਗੀ, ਕਿਉਂਕਿ ਚਾਰ ਦਿਨ ਜਿਹੜੇ ਨੇ ਬਿਲਕੁਲ ਜਿਹੜੇ ਨੇ ਸਰਕਾਰੀ ਹਸਪਤਾਲ ਪੂਰੇ ਪੰਜਾਬ ਦੇ ਬੰਦ ਨੇ, ਤੇ ਉਹ ਉਹ ਜਿਹੜਾ ਫਾਇਦਾ ਜਿਹੜਾ ਹੁਣ ਪ੍ਰਾਈਵੇਟ ਹਸਪਤਾਲਾਂ ਨੂੰ ਮਿਲੇਗਾ।
ਜੀ ਬਿਲਕੁਲ ਨਰਿੰਦਰ ਜੀ ਜੀ
ਤੇ ਕਿਤੇ ਨਾ ਕਿਤੇ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਵਾ ਤਾਂ ਕਿ ਜਲਦ ਤੋਂ ਜਲਦ ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ, ਤਾਂ ਕਿ ਜਿਹੜਾ ਗਰੀਬ ਤਬਕਾ ਵਾ, ਮਿਡਲ ਕਲਾਸ ਆਦਮੀ ਹੈਗਾ ਵਾ, ਉਹ ਜਿਹੜਾ ਕਿ ਇੱਕ ਸਰਕਾਰੀ ਹਸਪਤਾਲ ਦੇ ਸਹਾਰੇ ਹੈਗਾ ਵਾ, ਉਹ ਆਪਣਾ ਇਲਾਜ ਕਰਾਉਣ ਵਾਸਤੇ ਕਿੱਥੇ ਜਾ ਸਕਦਾ ਵਾ। ਤੇ ਕਿਤੇ ਨਾ ਕਿਤੇ ਇਸ ਵੱਲ ਧਿਆਨ ਰੱਖਦੇ ਹੋਏ ਜਿਹੜਾ ਵਾ ਪੰਜਾਬ ਸਰਕਾਰ ਨੂੰ ਜਲਦ ਤੋਂ ਜਲਦ ਇਹਨਾਂ ਦੀਆਂ ਮੰਗਾਂ ਮੰਨ ਕੇ ਡਾਕਟਰਾਂ ਨੂੰ ਇਹਨਾਂ ਸੀਟਾਂ ਤੇ ਬਿਠਾਉਣਾ ਚਾਹੀਦਾ, ਤਾਂ ਕਿ ਗਰੀਬ ਲੋਕਾਂ ਦਾ ਜਿਹੜਾ ਵਾ ਇਲਾਜ ਜਿਹੜਾ ਵਾ ਸਰਕਾਰੀ ਹਸਪਤਾਲ ਦੇ ਵਿੱਚ, ਸਿਵਲ ਹਸਪਤਾਲ ਦੇ ਵਿੱਚ ਜਿਹੜਾ ਵਾ ਹੋ ਸਕੇ। ਜੀ ਪਰਮਜੀਤ।
ਜੀ ਬਿਲਕੁਲ ਨਰਿੰਦਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ।
ਸਰਕਾਰੀ ਹਸਪਤਾਲਾਂ ਦੇ ਵਿੱਚ ਓਪੀਡੀ ਪੂਰੀ ਤਰ੍ਹਾਂ ਬੰਦ, ਤੇ ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਕੀ ਫੈਸਲਾ ਲੈਂਦੀ ਹੈ। ਹੜਤਾਲ ਜੋ ਕੀਤੀ ਗਈ ਹੈ ਡਾਕਟਰਾਂ ਦੇ ਵੱਲੋਂ, ਚਾਰ ਦਿਨਾਂ ਦੇ ਲਈ ਓਪੀਡੀ ਮੁਕੰਮਲ ਤੌਰ ਤੇ ਬੰਦ ਕੀਤੀ ਗਈ ਹੈ।